ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਵੀ ਮੋਗਾ ਹੀ ਆ, ਨੇੜੇ ਪਿੰਡ ਜੋਗੇ ਵਾਲਾ ਰਹਿ ਜਾਂਦਾ, ਡਗਰੂ ਵੀ ਨੇੜੇ ਹੀ ਆ, ਦੌਲਤਪੁਰਾ ਗਵਾਂਢ ਦਾ ਪਿੰਡ ਹੀ ਆ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ 'ਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ। ਦੋਸਤੋ, ਬਾਹਰ ਮੌਸਮ ਠੰਡਾ, ਬਾਰਿਸ਼ ਹੋਈ ਆ, ਰਾਤ ਦੀ ਹੋਈ ਜਾਂਦੀ ਆ, ਹੁਣ ਦਿਨ ਜਿਹਾ ਸਾਫ਼ ਹੋਇਆ, ਤਾਂ ਕਰਕੇ ਪਸ਼ੂ ਬਾਹਰ ਨਹੀਂ ਕੱਢੇ, ਉਦੋਂ ਤੁਹਾਨੂੰ ਤੋਰ ਕੇ ਬਾਹਰ ਵਿਖਾ ਦਿਆਂਗੇ। ਇਹ ਦੋ ਪਸ਼ੂ ਸੇਲ ਆ, ਤਾਜ਼ੇ ਸੂਏ ਸਵਾਏ ਆ। ਇੱਕ ਬਹੁਤ ਸੋਹਣੀ ਜਰਸੀ, ਚੰਗੇ ਕੱਦ ਕਾਠ ਵਾਲੀ, ਸੋਹਣਾ ਥਣ ਭਾਂਡਾ, ਚੰਗੇ ਦੁੱਧ ਵਾਲੀ, ਇੱਕ ਆਹ ਵੈੜ ਤਾਜੀ ਸੂਈ ਸਵਾਈ ਆ। ਹੋ ਸਕਦਾ ਤੁਹਾਨੂੰ ਵੀਡੀਓ 'ਚ ਭੋਰਾ ਹਨੇਰਾ ਜਿਹਾ ਦਿਸਦਾ ਹੋਵੇ, ਭੋਰਾ ਕਿਉਂ ਦਿਸਦਾ ਹੀ ਹੈ, ਪਰ ਬਾਹਰ ਜਦੋਂ ਤੋਰ ਕੇ ਵਿਖਾਵਾਂਗੇ ਤੁਹਾਨੂੰ ਕਲੀਅਰ ਦਿਖ ਜਾਣੇ ਜਾਨਵਰ। ਇਨਫੋਰਮੇਸ਼ਨ ਲੈ ਦਿੰਦਾ, ਆਓ ਕਰਦੇ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਕਾਹਨ ਸਿੰਘ ਵਾਲਾ ਜੀ, ਨਾਂ ਸੁੱਖਾ ਜੀ।
ਫੋਨ ਨੰਬਰ ਦੱਸ ਦਿਓ ਜੀ।
8194988735।
ਇੱਕ ਵਾਰੀ ਫੇਰ ਦੱਸ ਦਿਓ।
8194988735।
ਕਿੰਨਵਾਂ ਸੂਆ ਜੀ ਇੱਕ ਨੰਬਰ ਦਾ?
ਇਹ ਦੂਜਾ ਸੂਆ ਜੀ ਤੇ ਇਹਦੇ ਮਗਰ ਵੱਛਾ ਜੀ, ਇੱਕ ਰਾਤ ਸੂਈ ਹੈ ਜੀ।
ਕਿੰਨਾ ਕੁ ਦੁੱਧ ਪਿਆ ਜੀ ਬਾਈ?
ਦੁੱਧ ਪਿਆ ਜੂਗੀ ਵੀ 20 ਦੇ ਨੇੜੇ ਪਿਆ ਜੂਗੀ, 18 20 ਦੇ ਨੇੜੇ ਪਿਆ ਜੂਗੀ।
ਜੇਰ ਜੂਰ ਪੈ ਗਈ?
ਜੇਰ ਦੀ ਓਕੇ ਹੈ ਜੀ, ਵੀਡੀਓ ਹੈਗੀ ਆਪਣੇ ਕੋਲ।
ਜਾਇਜ਼ ਜਿਹਾ ਮੁੱਲ ਲੈਣ ਦੇਣ ਵਾਲਾ।
67,000 ਦੀ ਦੇ ਦਾਂਗੇ ਜੀ ਆਪਾਂ।
ਕੱਢੀਏ ਬਾਹਰ ਨੂੰ। ਦੋਸਤੋ, ਤਾਜੀ ਸੂਈ ਸਵਾਈ ਹੈ, ਜਰਸੀ ਵੀ ਤਾਜੀ ਸੂਈ ਹੈ। ਜਰਸੀ ਤੁਹਾਨੂੰ ਬਾਅਦ ਚ 2 ਨੰਬਰ ਤੇ ਵਿਖਾ ਦਿੰਦਾ। ਰੰਗ ਇਹਦਾ ਬਦਾਮੀ, ਉਦਾਂ ਤੁਹਾਨੂੰ ਹਨੇਰੇ 'ਚ ਕਰਕੇ ਥੋੜੀ ਜੀ ਕਸਮੈਲੀ ਜੀ ਲੱਗਦੀ ਹੋਣੀ ਹੈ, ਪਰ ਪੂਰੀ ਸੋਹਣੀ ਵੱਛੀ ਆ ਜਰਸੀ ਵੀ। ਤੋਰ ਕੇ ਬਾਅਦ ਚ ਤੁਹਾਨੂੰ ਵਿਖਾ ਦਿੰਦੇ, ਪਹਿਲਾਂ ਇੱਕ ਨੰਬਰ ਵਿਖਾ ਦਿੰਦੇ ਆ। ਰਾਤ ਦੀ ਸੂਈ ਆ, ਜੇਰ ਵਾਲੇ ਪਾਸੇ ਬਾਈ ਕਹਿੰਦਾ ਓਕੇ ਆ, ਮਗਰ ਇਹਦੇ ਵੱਛਾ, ਜਰਸੀ ਦੇ ਮਗਰ ਵੱਛੀ ਆ। ਆ ਜਿਹੜੀ ਜਰਸੀ ਵਿਖਾਉਣੀ ਤੁਹਾਨੂੰ ਬਦਾਮੀ ਰੰਗ ਦੀ, ਹਨੇਰੇ 'ਚ ਤੁਹਾਨੂੰ ਕਾਲੀ ਜੀ ਲੱਗਦੀ ਹੈ ਪਰ ਹੈ ਬਦਾਮੀ ਰੰਗ ਦੀ ਹੈ, ਇਹਦੇ ਮਗਰ ਵੱਛੀ ਆ। ਇੱਕ ਨੰਬਰ ਤੁਹਾਨੂੰ ਤੋਰ ਕੇ ਵਿਖਾ ਦਿੰਦੇ ਆ। ਆ ਤੁਸੀਂ ਵੇਖ ਰਹੇ ਇੱਧਰ ਨੂੰ ਚਾਨਣ ਆ, ਬੱਚਾ ਵੀ ਚਮਕਦਾ, ਇੱਧਰ ਨੂੰ ਥੋੜ੍ਹਾ ਜਿਹਾ ਹਨੇਰਾ ਪੈਂਦਾ ਕਿਉਂਕਿ ਅੰਦਰ ਆ ਬਰਾਂਡੇ 'ਚ। 20 ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ, ਜਿੰਨਾ ਮੁੱਲ ਕੀਤਾ ਉਹਦੇ ਚੋਂ ਮਾਣ ਤਾਣ ਹੋ ਜੂ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਅਗਲਾ ਆ ਜੇ। ਸੋਹਣੀ ਵੈੜ, ਕੱਦ ਕਾਠ ਵਾਲੀ ਆ। ਦੋਸਤੋ, ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਕਰਦੀ ਆ, ਕੋਈ ਗੱਲ ਨਹੀਂ, ਜਾਣ ਦਿਓ ਜੀ। ਦੋਸਤੋ ਨੂੰ ਪਤਾ ਹੀ ਆ, ਤਾਜ਼ਾ ਸੂਆ ਪਸ਼ੂ ਬੱਚੇ ਦਾ ਕਰਦਾ ਹੀ ਹੁੰਦਾ। ਜੇ ਤਾਜ਼ਾ ਸੂਆ ਪਸ਼ੂ ਬੱਚੇ ਦਾ ਮੋਹ ਨਹੀਂ ਕਰਦਾ, ਫਿਰ ਤੋਕੜ ਨੇ ਥੋੜੀ ਕਰਨਾ। ਬੱਚਾ ਮੇਲ ਕਾਫ ਹੈ, ਬੱਚਾ ਸੋਹਣਾ ਸੀ ਪਰ ਹੈਗਾ ਬੱਚਾ। ਥਣ ਸੋਹਣੇ ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। 67,000 ਮੁੱਲ ਆ ਜੀ ਇਹਦਾ, ਮਾਣ ਤਾਣ ਹੋ ਜੂ 67,000 ਚੋਂ।
ਹਾਂਜੀ। ਹਾਂਜੀ, ਮਾਨਤਾਨ
20 ਕਿਲੋ ਦੁੱਧ ਪਿਆ ਜੂ, ਤਾਜੀ ਸੂਈ ਆ, ਜੇਰ ਦੀ ਓਕੇ ਆ।
ਥਣ ਹੱਥ ਦੀ ਚਵਾਈ ਵਾਲੇ ਆ। ਜਰਸੀ ਤੁਹਾਨੂੰ ਵਿਖਾ ਦਿੰਨੇ ਬਾਹਰ ਕੱਢ ਕੇ। ਇਹ 91 ਸੂਏ ਸੂਈ ਬਾਈ?
ਇਹ ਦੂਜੇ ਸੂਏ ਜੀ।
ਇਹਨੂੰ ਸਮਾਂ?
ਇਹਨੂੰ ਸਮਾਂ 3 ਦਿਨ ਹੋ ਗਿਆ ਜੀ ਸੂਈ ਨੂੰ।
ਕਿੰਨਾ ਕੁ ਦੁੱਧ ਪਿਆ ਜੂ ਬਾਈ?
ਦੁੱਧ 20 ਕਿਲੋ ਪਿਆਊਗੀ ਜੀ।
ਇਹਨੂੰ 3 ਦਿਨ ਹੋ ਗਏ।
ਹਾਂਜੀ, ਪਰ ਬੋਲੇ ਤੋਂ ਸਾਫ਼ ਨਹੀਂ ਕੀਤੀ ਸੀ ਮੈਂ ਆਪਾਂ।
ਦੂਜੀ ਠੀਕ ਹੈ ਜੀ। ਇਹ ਵੀ ਬਾਈ ਕਹਿੰਦਾ 20 ਕਿਲੋ ਵਾਂਗੂ ਦੁੱਧ ਪਿਆ ਜੂ। ਇਹਦੇ ਮਗਰ ਵੀ ਵੱਛੀ ਆ। ਆਹ ਰੰਗ ਹੁਣ ਤੁਸੀਂ ਵੇਖ ਲਓ, ਫੁੱਲ ਸੋਹਣੀ ਜਰਸੀ ਬਰੀਡ ਦੀ ਤਾਜੀ ਸੂਈ ਸਵਾਈ ਵਹਿੜ, ਹਵਾਨਾ ਸੋਹਣਾ ਅਮਰੀਕਨ ਵਹਿੜਾ ਵਰਗਾ, ਮੋਟੇ ਮੋਟੇ ਥਾਣਾ,
ਠੰਡੀ ਸੀਲ ਫੁੱਲ ਆਈ, ਪੂਰੀ ਠੰਡੀਆਂ, ਦੋਨੇ ਹੀ ਠੰਡੀਆਂ ਜੀ।
ਸੀਲ ਸਾਊ ਪੂਰੀ ਆ। ਉਹ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਸੀ। ਇਹ ਕਰਮਾਂ ਵਾਲੀ ਮੌਜ ਨਾਲ ਖੜੀ ਆ, ਪਰ ਸੀਲ ਦੋਵੇਂ ਹੀ ਫੁੱਲ ਆ, ਮੋਟੇ ਮੋਟੇ ਥਾਣ ਆ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਦੂਜਾ ਸੂਆ, ਤਾਜੀ ਸੂਈ ਸਵਾਈ ਜਰਸੀ। ਦੋਸਤੋ, ਮੈਨੂੰ ਆਮ ਹੀ ਬਹੁਤ ਸਾਰੇ ਭੈਣ ਭਰਾ ਫੋਨ ਲਾਉਂਦੇ ਨੇ, ਬਾਈ ਯਾਰ ਹਿੰਮਤ ਆਪਾਂ ਜਰਸੀ ਲੈਣੀ ਆ, ਤਾਜੀ ਸੂਈ ਲੈਣੀ, 18-20 ਕਿਲੋ ਵਾਲੀ ਆ ਤੇ ਲੈਣੀ ਵੀ ਮਗਰ ਵੱਛੀ ਵਾਲੀ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ। ਤਾਜੀ ਸੂਈ ਆ, ਦੁੱਧ ਵੀ 20 ਕਿਲੋ ਪਿਆ ਜੂ ਬਾਈ ਕਹਿੰਦਾ, ਤੇ ਮਗਰ ਵੀ ਇਹਦੇ ਵੱਛੀ ਆ। ਵਜਨ ਵੁਜਨ ਚੰਗਾ, ਕੱਦ ਕਾਠ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਮੋੜ ਲਿਓ ਜੀ। ਅਮਰੀਕਨ ਵਹਿੜਾਂ ਵਰਗਾ ਹਵਾਨਾ, ਬਾਕੀ ਦੁੱਧ ਜਰਸੀਆਂ ਦਾ ਮੱਝਾਂ ਵਰਗਾ ਹੁੰਦਾ ਤੇ ਤਾਂ ਕਰਕੇ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ। ਜਾਨਵਰ ਬਹੁਤ ਚੰਗਾ, ਜੇ ਕੋਈ ਭੈਣ ਭਰਾ ਚੰਗੇ ਦੁੱਧ ਵਾਲੀ ਜਰਸੀ ਲੈਣ ਦਾ ਚਾਹਵਾਨ ਹੈ ਤੇ ਬਾਈ ਦੇ ਘਰੇ ਆ ਜਾਓ। ਤਾਜੀ ਸੂਈ ਸਵਾਈ ਆ, 2 ਟਾਈਮ, 3 ਟਾਈਮ, 4 ਟਾਈਮ, ਜਿੰਨੇ ਟਾਈਮ ਤੁਹਾਡਾ ਜੀ ਕਰਦਾ ਆਪਦੀ ਰੀਝ ਨਾਲ ਤਸੱਲੀ ਕਰਕੇ ਲੈ ਜਾਓ। ਫਾੜੀ ਵਾਲਾ ਲੇਵਾ ਤੇ ਮਗਰ ਵੀ ਬਦਾਮੀ ਰੰਗ ਦੀ ਵੱਛੀ ਆ, ਆਪਦੀ ਮਾਂ ਵਰਗੀ ਆ, ਫੁੱਲ ਜਾਤ ਵਾਲੀ ਵੱਛੀ ਆ ਮਗਰ। ਇੱਕ ਨਾ ਇੱਕ ਫ੍ਰੀ ਵਾਲੀ ਗੱਲ ਹੀ ਆ, ਕਿਉਂਕਿ ਐ ਹਰੇਕ ਭੈਣ ਭਰਾ ਨੂੰ ਹੁੰਦਾ ਬਾਈ ਯਾਰ ਵੱਛੀ ਮਗਰ ਰਲ ਜੂਗੀ, ਵੱਛਾ ਛੱਡਣਾ ਪੈਂਦਾ। ਗੱਲ ਵੀ ਸਹੀ ਆ। ਹੁਣ ਇਹਦੇ ਮਗਰ ਭਚੰਗੀ ਆ ਤੇ ਉਹਦੇ ਮਗਰ ਵੱਛੀ ਆ। ਜਾਇਜ਼ ਆ ਮੁੱਲ ਜੀ?
ਇਹ ਆਪਾਂ 71,000 ਚ ਦੇ ਦਾਂਗੇ ਜੀ।
71,000।
ਹਾਂਜੀ।
ਦੋਸਤੋ, 71,000 ਮੁੱਲ ਹੈ, ਸੋਹਣੀ ਵੱਡੀ ਜਰਸੀ ਹੈ, ਮਾਨ ਤਾਨ ਹੋ ਜੂ, ਮੋਟੇ ਮੋਟੇ ਥਾਣ ਹੈ, ਗੈਪ 'ਚ ਲੱਗੇ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਅੱਜ ਦੀ ਵੀਡੀਓ 'ਚ ਇਹ ਦੋ ਪਸ਼ੂ ਸੀ, ਦੋਵਾਂ ਨਗਾਂ ਦੀ ਤੁਹਾਨੂੰ ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ। ਦੋਵੇਂ ਤਾਜ਼ੀਆਂ ਸੂਈਆਂ ਵਹਿੜਾਂ, ਦੋਵੇਂ ਕੱਦ ਕਾਠ ਵਾਲੀਆਂ, ਦੋਵੇਂ 20-20 ਕਿਲੋ ਵਾਂਗੂ ਦੁੱਧ ਪਿਆ ਜਾਣਗੀਆਂ। ਬਾਕੀ ਦੁੱਧ ਅੱਗੇ ਤੁਹਾਡੀ ਸੇਵਾ ਦਾ, ਸਿਆਲਾਂ ਦੇ ਦਿਨ ਹੈ, ਵਧੀਆ ਸੇਵਾ ਕਰੋਗੇ ਤੇ ਆਪੇ ਕਰਮਾਂ ਵਾਲੀਆਂ ਨੇ ਖੁੱਲਾ ਦੁੱਧ ਪਿਆ ਦੇਣਾ। ਤੇ ਜੇ ਜਾਏ ਇਹਨੂੰ ਸੇਵਾ ਹੀ ਨਹੀਂ ਕਰਨੀ, ਸੁੱਕੀ ਤੂੜੀ ਜੀ ਮੂਹਰੇ ਤੁਰੀ ਫਿਰਦੀ ਰਹੀ, ਦਾਣਾ ਵਿਖਾਇਆ ਹੀ ਨਾ, ਫਿਰ ਜਾਨਵਰ ਨੇ ਉਹ ਜਿਹਾ ਦੁੱਧ ਦੇਣਾ। ਪਰ ਜਾਨਵਰ ਚੰਗੇ ਆ, ਵਧੀਆ ਸੇਵਾ ਕਰ ਲਓਗੇ। ਬਾਈ ਕਹਿੰਦਾ 20-20 ਕਿਲੋ ਖੁੱਲਾ ਦੁੱਧ ਪਿਆ ਜਾਣਗੀਆਂ। ਫੋਨ ਨੰਬਰ ਸਕਰੀਨ ਤੇ ਆ, ਮਾਣ ਤਾਣ ਹੋ ਜੂ ਕੱਲੇ ਕੱਲੇ ਨਗ ਚੋਂ ਵੀ, ਜੋ ਕੋਈ ਜੋੜਾ ਲੈ ਲੈਂਦਾ ਭੋਰਾ ਵੱਧ ਹੋ ਜੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।